ਜ਼ਿਲਾ ਪਠਾਨਕੋਟ ਵਿਖੇ ਬੰਦ ਪਏ ਵਿਕਾਸ ਕਾਰਜਾਂ ਨੂੰ ਲੈ ਕੇ ਸਾਬਕਾ ਵਿਧਾਇਕ ਅਮਿਤ ਵਿੱਜ ਨੇ ਕੀਤੀ ਪ੍ਰੈਸ ਕਾਨਫਰੰਸ। ਸਾਬਕਾ ਵਿਧਾਇਕ ਨੇ ਘੇਰੀ ਪੰਜਾਬ ਸਰਕਾਰ, ਕਿਹਾ ਪੰਜਾਬ ਸਰਕਾਰ ਕਰਵਾਏ ਫੰਡ ਮੁਹੱਈਆ। ਆਮ ਆਦਮੀ ਪਾਰਟੀ ਪੰਜਾਬ ਵਿੱਚ ਵਿਕਾਸ ਕਾਰਜਾਂ ਦੇ ਵੱਡੇ ਵੱਡੇ ਦਾਅਵੇ ਕਰਦੀ ਨਹੀਂ ਥੱਕਦੀ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੀ ਨਜ਼ਰ ਆ ਰਹੀ ਹੈ। ਜ਼ਮੀਨੀ ਹਕੀਕਤ ਵਿੱਚ ਵਿਕਾਸ ਕਾਰਜ ਫੰਡ ਨਾ ਮਿਲਣ ਕਾਰਨ ਨੇਪਰੇ ਨਹੀਂ ਚੜ੍ਹ ਰਹੇ, ਜਿਸ ਦੇ ਚਲਦੇ ਅੱਜ ਪੰਜਾਬ ਸਰਕਾਰ ਸਾਬਕਾ ਵਿਧਾਇਕ ਨੇ ਘੇਰੀ ਅਤੇ ਪਠਾਨਕੋਟ ਵਿੱਚ ਫੰਡ ਮੁਹੱਈਆ ਕਰਵਾਉਣ ਦੇ ਲਈ ਪੰਜਾਬ ਸਰਕਾਰ ਨੂੰ ਗੁਹਾਰ ਵੀ ਲਗਾਈ, ਜਿਸ ਦੇ ਚਲਦੇ ਉਹਨਾਂ ਨੇ ਇੱਕ ਪ੍ਰੈਸ ਵਾਰਤਾ ਕੀਤੀ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਸਾਬਕਾ ਵਿਧਾਇਕ ਅਮਿਤ ਵਿੱਜ ਨੇ ਕਿਹਾ ਕਿ ਪਠਾਨਕੋਟ ਵਿੱਚ ਪੀਣ ਵਾਲਾ ਪਾਣੀ ਅਤੇ ਸੀਵਰੇਜ ਵਿਵਸਥਾ ਦਾ ਬਹੁਤ ਮਾੜਾ ਹਾਲ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਆਪਣੇ ਸਮੇਂ ਜਦੋਂ ਉਹ ਵਿਧਾਇਕ ਸਨ, ਕਈ ਨਵੇਂ ਟਿਊਬਵੈੱਲ ਲਗਵਾਏ ਸਨ, ਪਰ ਹੁਣ ਸਥਿਤੀ ਇਹੋ ਹੋ ਗਈ ਹੈ ਕਿ ਲੋਕ ਤਰਾਹੀ ਤਰਾਹੀ ਕਰ ਰਹੇ ਹਨ। ਉਹਨਾਂ ਨੇ ਸਰਕਾਰ ਨੂੰ ਵਿਕਾਸ ਕਾਰਜਾਂ ਲਈ ਫੰਡ ਦੇਣ ਦੀ ਅਪੀਲ ਕੀਤੀ ਹੈ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਜਿਵੇਂ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕਿਸ ਵਿਸ਼ੇ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਅੱਜ ਦੋ ਤਿੰਨ ਮੁੱਦੇ ਨੇ, ਮਗਰ ਮੇਨ ਮੁੱਦਾ ਸਾਡੇ ਪਠਾਨਕੋਟ ਦੀ ਡਿਵੈਲਪਮੈਂਟ ਦਾ ਹੈ। ਮੈਂ ਸਭ ਤੋਂ ਪਹਿਲੇ thanks ਕਰਨਾ ਸਾਰਿਆਂ ਦਾ, ਕਾਉਂਸਲਰ ਸਾਹਿਬਾਨ ਦਾ, ਮੇਅਰ ਸਾਹਿਬ ਦਾ, ਪੂਰੀ ਟੀਮ ਆਈ ਦੀ ਹੈ ਔਰ ਤੁਹਾਡਾ ਜਰਨਲਿਸਟ ਭਰਾਵਾਂ ਦਾ ਵੀ thanks ਕਰਨਾ। ਦੇਖੋ, ਸ਼ਹਿਰ ਦੀ ਅਸੀਂ ਪੌਣੇ ਤਿੰਨ ਸਾਲ ਹੋ ਗਏ ਨੇ ਵੇਟ ਕਰਦੇ, ਬੜੀ ਵਾਰੀ ਅਸੀਂ ਰਿਕੁਐਸਟ ਵੀ ਕੀਤੀ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਪਹਿਲੀ ਵਾਰੀ ਹਿਸਟਰੀ ਵਿੱਚ ਇਹੋ ਜਿਹੀ ਗਵਰਨਮੈਂਟ ਆਈ ਹੋਣੀ ਹੈ ਕਿ ਪੌਣੇ ਤਿੰਨ ਸਾਲ ਵਿੱਚ ਆਲਮੋਸਟ ਡਿਵੈਲਪਮੈਂਟ ਫੰਡ ਜ਼ੀਰੋ ਦਿੱਤੇ ਦਾ ਜੀ। ਔਰ ਤੁਸੀਂ ਨਿਊਜ਼ ਵੀ ਪੜ੍ਹ ਰਹੇ ਹੋਵੋਗੇ ਕਿ ਟੈਂਡਰ ਲੱਗ ਰਹੇ ਨੇ, ਪੈਸਾ ਨਹੀਂ ਹੈ, ਕਦੀ ਟੈਂਡਰ ਡਿਲੇ ਹੋ ਰਹੇ ਨੇ। ਔਰ ਸਾਡੇ ਟਾਈਮ ਮੈਨੂੰ ਤਾਂ ਲੱਗਦਾ ਕਿ ਅਸੀਂ ਵਿਦਇਨ ਵਨ ਮੰਥ ਟੈਂਡਰ ਦਾ ਪ੍ਰੋਸੀਜਰ ਚੰਡੀਗੜ੍ਹੋਂ ਕੰਪਲੀਟ ਕਰਵਾ ਕੇ, ਹਾਊਸ ਦੀ ਮੀਟਿੰਗ ਕਰਵਾ ਕੇ, ਇੱਕ ਮਹੀਨੇ ਦੇ ਅੰਦਰ ਪੂਰਾ ਪ੍ਰੋਸੀਜਰ ਫੋਲੋ ਕਰਕੇ ਅਸੀਂ ਵਰਕ ਆਰਡਰ ਵੀ ਕੰਟਰੈਕਟਰ ਨੂੰ ਹੱਥ 'ਚ ਫੜਾ ਦਿੰਦੇ ਸੀ ਤਾਂ ਕਿ ਸ਼ਹਿਰ ਦਾ ਕੰਮ ਨਾ ਰੁਕੇ। ਮੇਜਰ ਮੁੱਦਾ ਹੈ ਜੀ ਕਿ ਮੈਂ ਅਗੇਨ ਕਦੀ ਨੈਗੇਟਿਵਿਟੀ ਜਾਂਦਾ ਨਹੀਂ ਆ। ਆਪਣੇ ਟਾਈਮ ਅਸੀਂ ਮੈਂ ਇੱਕ ਸੀਵਰੇਜ ਪਾਣੀ ਦਾ ਕੰਮ ਕਰਾਇਆ ਸੀ ਤੇ ਦੋ ਫੇਜ਼ਿਸ 'ਚ ਕੰਮ ਹੋਣਾ ਸੀ, ਜਿਹੜੀ ਮੇਰੀ ਪਲੈਨਿੰਗ ਸੀ ਸਰਕਾਰ ਦੀ ਸਾਡੀ ਉਸ ਟਾਈਮ ਮੈਂ ਨਾਲ ਬੈਠ ਕੇ ਬਣਾਈ ਸੀ। ਉਹਦੇ ਵਿੱਚ ਇਨੀਸ਼ੀਅਲੀ ਅਸੀਂ ਉਹ ਏਰੀਆ ਕਵਰ ਕੀਤਾ ਸੀ ਕਿ ਜਿਹਦੇ ਵਿੱਚ ਬਹੁਤ ਹੀ ਬੁਰਾ ਹਾਲ ਹੈ, ਪਾਣੀ ਹੈ ਹੀ ਨਹੀਂ, ਸੀਵਰੇਜ ਹੈ ਹੀ ਨਹੀਂ। ਜਿਸ ਤਰ੍ਹਾਂ ਬੇਦੀ ਬੇਜਰੀ ਕੰਪਨੀ ਆ, ਉੱਥੇ ਮੈਂ ਲੇਡੀਜ਼ ਨੂੰ ਦੇਖਦਾ ਸੀ ਕਿ ਸਾਰਾ ਦਿਨ ਕੰਮ ਕਰਕੇ ਔਰ ਸ਼ਾਮ ਨੂੰ ਮੈਂ ਉਹਨਾਂ ਨੂੰ ਘੜੇ ਔਰ ਬਾਲਟੀਆਂ ਪਾਣੀ ਦੀ ਭਰਦੇ ਦੇਖੀ ਦੀਆਂ ਜੀ ਆਪੇ। ਤਾਂ ਮੇਰਾ ਪਹਿਲਾ ਟਾਰਗੇਟ ਉਦੋਂ ਸੀ ਕਿ ਅਸੀਂ ਕਿਸੇ ਤਰੀਕੇ ਨਾਲ ਇਹੋ ਜਿਹੇ ਜਿੰਨੇ ਵੀ ਏਰੀਆਜ਼ ਨੇ ਉੱਥੇ ਸੀਵਰੇਜ ਪਾਣੀ ਦਾ ਕੰਮ ਕਰਾਈਏ। ਦੋ ਸਾਲ ਲੱਗੇ ਸਾਹਿਬ, ਟੈਂਡਰ ਕਰਵਾਇਆ, ਕਲੀਅਰ ਕਰਵਾਇਆ ਤੇ ਸੌ ਕੁ ਕਰੋੜ ਲੱਗਿਆ ਹੋਣਾ ਸਾਰਾ। ਔਰ ਉਸ ਸੌ ਕਰੋੜ ਦੇ ਵਿੱਚ ਪੂਰਾ ਕਾਰਪੋਰੇਸ਼ਨ ਦਾ ਏਰੀਆ ਸ਼ਾਂਤ ਹੋ ਗਿਆ। ਔਰ ਮੈਨੂੰ ਲੱਗ ਰਿਹਾ ਕਿ ਅੱਜ ਜੋ ਲੋਕੀ ਹਾਹਾਕਾਰ ਵੀ ਇੰਨੀ ਨਹੀਂ ਮਚਾ ਰਹੇ ਪਾਣੀ ਤੇ ਸੀਵਰੇਜ ਕਰਕੇ, ਉਹ ਜਿਹੜਾ ਸਾਡੇ ਟਾਈਮ ਦਾ ਸੌ ਕਰੋੜ ਦਾ ਕੰਮ ਹੋਇਆ ਦਾ ਔਰ ਚਾਲੀ ਤੇ ਟਿਊਬਵੈੱਲ ਲੱਗ ਗਏ ਸੀ ਔਰ ਵੀਹ ਹਜ਼ਾਰ ਸੀਵਰੇਜ ਦੇ ਕਨੈਕਸ਼ਨ, ਦਸ ਹਜ਼ਾਰ ਪਾਣੀ ਦੇ ਨਵੇਂ ਕਨੈਕਸ਼ਨ, ਪੰਜ ਐਸਟੀਪੀ, ਛੇ ਵੱਡੇ ਟੈਂਕ ਅਸੀਂ ਬਣਾਏ ਸੀ ਔਰ ਛੋਟੇ ਬੋਰ ਤੇ ਅਣਗਿਣਤ ਕਰਾਏ ਤੇ ਉਹਦੇ ਕਰਕੇ ਰਿਲੀਫ ਮਿਲਿਆ। ਮਗਰ ਉਸ ਤੋਂ ਬਾਅਦ ਜੋ ਮੈਂ ਸਟੱਡੀ ਕਰਵਾਇਆ ਸੀ ਔਰ ਮੈਂ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਨਾ ਕਿ ਹਜੇ ਵੀ ਸਾਡੇ ਸਿਟੀ ਵਿੱਚ ਸੌ ਸਵਾ ਸੌ ਕਰੋੜ ਦਾ ਸੀਵਰੇਜ ਪਾਣੀ ਦੇ ਉੱਪਰ ਕੰਮ ਕਰਨ ਦੀ ਲੋੜ ਹੈ, ਉਹਨਾਂ ਦੀ ਪਾਈਪਸ ਰਿਪਲੇਸ ਕਰਨ ਦੀ ਲੋੜ ਹੈ, ਪਾਣੀ ਦੀਆਂ ਸੀਵਰੇਜ ਦੀ ਪਾਈਪਸ ਰਿਪਲੇਸ ਕਰਨ ਦੀ ਲੋੜ ਹੈ। ਤੇ ਇਹ ਕੰਮ ਨੂੰ ਇਮੀਡੀਏਟਲੀ ਮੈਂ ਜਿਸ ਤਰੀਕੇ ਨਾਲ ਸਪੀਡ ਫੜੀ ਦੀ ਸੀ, ਆਪਣਾ ਹੁੰਦਾ ਤੇ ਸ਼ਾਇਦ ਮੈਂ ਹੁਣ ਤੱਕ ਉਹ ਪ੍ਰਪੋਜ਼ਲ ਕਲੀਅਰ ਕਰਵਾ ਕਰੂ ਕੇ ਅਸੀਂ ਕਰਵਾ ਵੀ ਦਿੰਦਾ ਮੈਂ, ਮਗਰ ਚੂੰਕਿ ਸਰਕਾਰ ਹੁਣ ਦੂਸਰੀ ਹੈ, ਵਿਧਾਇਕ ਦੂਸਰੇ ਨੇ, ਮੈਂ ਇਹੀ ਰਿਕੁਐਸਟ ਕਰਾਂਗਾ ਦੋਨਾਂ ਨੂੰ, ਵਿਧਾਇਕ ਨੂੰ ਵੀ, ਵਿਧਾਇਕ ਜੀ ਨੂੰ ਵੀ ਤੇ ਸਰਕਾਰ ਨੂੰ ਵੀ, ਜਿਹੜੀ ਸਾਡੀ ਗਵਰਨਮੈਂਟ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿ ਇਹ ਪਲੀਜ਼ ਇਹ ਸ਼ਹਿਰ ਨੂੰ ਬੜੀ ਲੋੜ ਹੈ, ਇੱਕ ਇਹ ਸੀਵਰੇਜ ਪਾਣੀ ਦਾ ਕੰਮ ਕਰਾਓ। ਦੂਸਰਾ, ਕਾਰਪੋਰੇਸ਼ਨ ਨੂੰ ਕੋਈ ਪੈਸਾ ਨਹੀਂ ਦਿੱਤਾ ਜੀ, ਸਾਰੇ ਲੋਕਾਂ ਨੂੰ ਪਤਾ ਹੈ ਪੈਸਾ ਮਿਲੇਗਾ। ਮੈਂ ਅੱਜ ਤੋਂ ਡੇਢ ਸਾਲ ਪਹਿਲੇ, ਦੋ ਡੇਢ ਵੀ ਨਹੀਂ, ਮੈਂ ਕਿਹਾ ਦੋ ਸਾਲ ਹੋ ਗਏ, ਮੇਅਰ ਸਾਹਿਬ ਅਸੀਂ ਇੱਕ ਮੀਟਿੰਗ ਕੀਤੀ ਸੀ, ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਪੈਸੇ ਦਿਓ, ਐਗਜ਼ੀਕਿਊਸ਼ਨ ਕੰਮ ਇੰਨੇ ਐਕਸਪੀਰੀਅੰਸ ਕਾਉਂਸਲਰਸ ਮਿਲੇ ਦੇ ਨੇ, ਤੁਸੀਂ ਪੈਸੇ ਦਿਓ ਤਾਂ ਕਿ ਟੈਂਡਰ ਲੱਗਣ, ਟੈਂਡਰ ਟਾਈਮਲੀ ਕਲੀਅਰ ਕਰਵਾਓ, ਕਿਉਂਕਿ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਨੇ ਇਹ ਪੂਰੀ ਆਫੀਸਰਸ ਨੇ ਕੰਮ ਕਰਨਾ ਹੁੰਦਾ ਤੇ ਅਸੀਂ ਆਪਣੇ ਸ਼ਹਿਰ ਦਾ ਕੰਮ ਕਰੀਏ। ਜਿੱਥੇ ਕੰਮ ਛੱਡ ਕੇ ਗਏ ਦਾ ਉੱਥੇ ਉੱਥੇ ਹੈ ਜੀ। ਮੈਂ ਬੜਾ ਦੁੱਖ ਲੱਗਦਾ। ਸੀਵਰੇਜ ਪਾਣੀ ਤੋਂ ਇਲਾਵਾ ਮੈਨੂੰ ਲੱਗਦਾ ਕਿ ਪੌਣੇ ਤਿੰਨ ਸਾਲ ਹੋ ਗਏ ਨੇ ਇਹਨਾਂ ਨੂੰ, ਹੁਣ ਤੱਕ ਸੌ ਕਰੋੜ ਰੁਪਏ ਦੀ ਡਿਵੈਲਪਮੈਂਟ ਸਾਡੇ ਸ਼ਹਿਰ ਦੇ ਵਿੱਚ ਕਰਾ ਲੈਣੀ ਚਾਹੀਦੀ ਸੀ, ਹਜੇ ਤੱਕ ਤੇ ਪੈਸਾ ਵੀ ਨਹੀਂ ਦਿੱਤਾ। ਤੇ ਮੈਂ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਾਂਗਾ ਕਿ ਇਹ ਪਲੀਜ਼ ਆਪਣਾ ਸਾਡੇ ਸ਼ਹਿਰ ਨੂੰ ਪੈਸਾ ਚਾਹੀਦਾ ਹੈ। ਸਾਡੇ ਹੋਰ ਪਾਰਕਸ ਬਣ ਸਕਦੇ ਨੇ, ਹੋਰ ਕਮਿਊਨਿਟੀ ਹਾਲਸ ਬਣ ਸਕਦੇ ਨੇ। ਅਜੇ ਸਾਡੇ ਨਾਲੇ ਕਿੰਨੇ ਪਏ ਦੇ ਨੇ ਜਿਹੜੇ ਸਾਡੇ ਟਾਈਮ ਅਸੀਂ ਕਾਫੀ ਕੰਮ ਕਰਾ ਲਿਆ, ਕਾਫੀ ਪਏ ਦਾ ਨਾਲੇ ਢੱਕਣ ਵਾਲੇ ਨੇ, ਬੜੀ ਚੀਜ਼ਾਂ ਹੈ। ਤੇ ਸੌ ਕਰੋੜ ਹੋਏਗਾ ਤੇ ਸ਼ਹਿਰ ਦੀ ਅੱਗੇ ਗਰੋਥ ਹੋ ਸਕੇਗੀ। ਔਰ ਬਹੁਤ ਹੀ ਪੈਥੇਟਿਕ ਸਿਚੁਏਸ਼ਨ 'ਚ ਹੈ ਟਾਊਨ। ਇਹ ਸ਼ੁਕਰ ਕਰੋ ਪਰਮਾਤਮਾ ਦੀ ਦਇਆ ਨਾਲ ਅਸੀਂ ਆਪਣੇ ਟਾਈਮ ਸਾਰਿਆਂ ਦੀ ਮਿਹਨਤ ਕਰਕੇ ਅਸੀਂ ਸੜਕਾਂ ਬਣਾ ਗਏ ਹਾਂ, ਚਾਹੇ ਢਾਕੀ ਰੋਡ ਹੈ, ਚਾਹੇ ਮਮੂਨ ਰੋਡ ਹੈ, ਚਾਹੇ ਡਲਹੌਜ਼ੀ ਰੋਡ ਹੈ, ਚਾਹੇ ਮਿਸ਼ਨ ਰੋਡ ਹੈ, ਚਾਹੇ ਆਧੁਨਿਕ ਵਿਹਾਰ ਦੀ ਰੋਡ ਹੈ, ਕੋਈ ਅਸੀਂ ਇਹੋ ਜਿਹੀ ਰੋਡ ਹੈ ਨਹੀਂ ਛੱਡੀ। ਮੈਂ ਆਪਣੇ ਪਿੰਡਾਂ ਵਿੱਚ ਵੀ ਜੇ ਤੁਸੀਂ ਧੀਰੇ ਦੀ ਰੋਡ ਦੇਖੋ ਤੇ ਅਸੀਂ ਮੈਂ ਆਪਣੇ ਟਾਈਮ ਬਣਾ ਕੇ ਦਾ ਤੇ ਲੱਕੀਲੀ ਕਿਉਂਕਿ ਕੰਮ ਇੰਨਾ ਕੁਆਲਿਟੀ ਵਾਲਾ ਹੋਇਆ ਸੀ, ਹਜੇ ਤੱਕ ਰੁਕਿਆ ਨਹੀਂ। ਮਗਰ ਇੱਥੇ ਕੰਮ ਨਹੀਂ ਰੁਕਦਾ, ਰੋਜ਼ ਡਿਵੈਲਪਮੈਂਟ, ਰੋਜ਼ ਮੇਨਟੇਨੈਂਸ ਚਾਹੀਦੀ ਹੈ। ਫਿਰ ਮੈਂ ਬਾਰ-ਬਾਰ ਕਹਿੰਦਾ ਕਿ councillors are there to work for people, but only thing is requirement of money, ਪੈਸਾ ਚਾਹੀਦਾ ਹੈ ਤੇ ਆਮ ਆਦਮੀ ਪਾਰਟੀ ਪੈਸਾ ਦੇ। ਦੂਸਰਾ ਮੈਂ ਬਿਜਲੀ ਤੇ ਆਨਾ ਜੀ।
ਅੱਜ ਵੀ ਦੇਖ ਲਓ ਤੇ ਕੱਟ ਲੱਗੇ ਦਾ, ਬਿਨਾਂ ਬਿਜਲੀ ਤੋਂ ਬੈਠੇ ਦੇ ਆ। ਨੋ ਵਰੀਜ਼। ਬਿਜਲੀ ਵਿੱਚ ਇਹਨਾਂ ਨੇ ਇੱਕ ਸਭ ਬੱਚਿਆਂ ਨੇ ਪੜ੍ਹਨਾ ਹੁੰਦਾ। ਮੈਂ ਬਾਰ-ਬਾਰ ਇੱਕੋ ਗੱਲ, ਅਸੀਂ ਆਪਸ 'ਚ ਵੀ ਇਹੀ ਗੱਲ ਕਰਨੇ ਆ ਕਿ ਬੱਚਿਆਂ ਨੇ ਪੜ੍ਹਨਾ ਹੈ ਜੀ। ਆਨਲਾਈਨ ਬਿਜ਼ਨਸ ਚੱਲ ਰਿਹਾ ਹੈ। ਸਾਡੇ ਬੱਚੇ ਜਿਹੜੇ ਬਾਹਰ ਜਾਂਦੇ ਰਹੇ ਨੇ, ਉਹ ਬਾਹਰ ਆ ਕੇ ਪਿੰਡਾਂ 'ਚ ਬਹਿ ਕੇ, ਸ਼ਹਿਰ 'ਚ ਬਹਿ ਕੇ ਆਨਲਾਈਨ ਬਿਜ਼ਨਸ ਕਰ ਰਹੇ ਨੇ, ਕਿਉਂਕਿ ਇੰਡੀਆ ਕੋਲ ਬ੍ਰੇਨ ਬਹੁਤ ਅੱਛਾ ਹੈ। IT industry 'ਚ ਅੱਜ ਵੀ ਸੌ ਬਿਲੀਅਨ ਡਾਲਰ ਦਾ ਰੈਮਿਟੈਂਸ ਕਹਿੰਦੇ ਨੇ ਜੀ ਕਿ ਬਾਹਰੋਂ ਡਾਲਰ ਕਮਾ ਕੇ ਦੇਸ਼ ਵਿੱਚ ਲੈ ਕੇ ਆਣਾ, ਉਹ ਸਾਡੇ ਜਿਹੜੇ IT ਕੰਪਨੀਆਂ 'ਚ ਬੱਚੇ ਜਾਂ ਐਕਸਪੋਰਟ 'ਚ ਕੰਮ ਕਰਦੇ ਨੇ, ਉਹ ਆਨਲਾਈਨ ਬਹਿ ਕੇ ਕੰਮ ਕਰ ਰਹੇ ਨੇ। ਤੇ ਇਹ ਸਾਰੀ ਚੀਜ਼ਾਂ ਬਿਜਲੀ ਨਾਲ ਚੱਲਦੀਆਂ। ਬਜ਼ੁਰਗ ਨੇ, ਬਜ਼ੁਰਗਾਂ ਨੂੰ ਬਿਜਲੀ ਚਾਹੀਦੀ ਹੈ ਜੀ। ਹੁਣ ਅਸੀਂ ਆਪਣੇ ਟਾਈਮ ਇੱਕ ਸਬਸਿਡੀ ਦਿੱਤੀ ਸੀ ਤਾਂ ਕਿ ਬੱਚੇ ਪੜ੍ਹ ਸਕਣ, ਕੰਪੀਟੀਸ਼ਨ ਕਲੀਅਰ ਕਰ ਸਕਣ। ਰਾਤੀ ਜੇ ਗਰਮੀ 'ਚ ਬੱਚਾ ਪੜ੍ਹੇਗਾ, ਮੈਂ ਵੀ ਪੜ੍ਹਿਆ ਜੀ, ਮੇਰੇ ਫਾਦਰ ਨੇ ਮੈਨੂੰ ਏਸੀ ਲਾ ਕੇ ਦਿੱਤੇ ਦਾ ਸੀ ਤੇ ਮੈਂ ਰਾਤੀ ਦੋ ਦੋ ਵਜੇ, ਤਿੰਨ ਤਿੰਨ ਵਜੇ ਤੱਕ ਪੜ੍ਹਦਾ ਸੀ। ਮੈਨੂੰ ਕਿਉਂਕਿ ਉਹ ਮੇਰੇ ਫਾਦਰ ਸਾਹਿਬ ਕਹਿੰਦੇ ਸੀ, ਹੱਡ ਬੀਤੀ ਜੱਗ ਬੀਤੀ। ਔਰ ਮੈਂ ਆਪਣੇ ਆਪ ਨੂੰ ਕੋ ਰਿਲੇਟ ਕਰਕੇ ਕਹਿੰਦਾ, ਮੈਂ ਦੋ ਵਜੇ ਸੌਂਦਾ ਸੀ, ਤਿੰਨ ਵਜੇ, ਦੋ ਤਿੰਨ ਵਜੇ ਤੱਕ ਪੜ੍ਹ ਕੇ ਫਿਰ ਸਵੇਰੇ ਅੱਠ ਵਜੇ ਫਿਰ ਉੱਠਦਾ ਸੀ। ਜੇ ਮੇਰੇ ਕੋਲ ਏਸੀ ਨਾ ਹੁੰਦਾ, ਮੇਰੇ ਕੋਲ ਲਾਈਟ ਨਾ ਹੁੰਦੀ, ਮੇਰੇ ਫਾਦਰ ਮੈਨੂੰ ਪਰਮਿਟ ਨਾ ਕਰਦੇ ਕਿ ਤੂੰ ਬਿਜਲੀ ਯੂਜ਼ ਕਰ ਸਕਦਾ, ਸ਼ਾਇਦ ਮੈਂ ਪੜ੍ਹ ਕੇ ਕੰਪੀਟੀਸ਼ਨ ਕਲੀਅਰ ਹੀ ਨਹੀਂ ਕਰ ਸਕਦਾ, ਮੈਂ ਇੰਜੀਨੀਅਰਿੰਗ ਕਰ ਹੀ ਨਹੀਂ ਸੀ ਸਕਦਾ।